ਅੱਜ ਦੂਜੇ ਵਲੌਗ ਦੀ ਤਿਆਰੀ ਹੈ, ਸਹੀ ਹੈ, ਤੁਹਾਨੂੰ ਦਿਖਾਉਂਦੇ ਆ। ਬੈਕ ਫਿਲ ਕਰਦੇ ਹੋਏ, ਪਰ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ। ਤੁਹਾਨੂੰ ਦਿਖਾਈਏ ਨੁਕਸਾਨ ਹੋਇਆ, ਥੋੜ੍ਹਾ ਨਹੀਂ, ਕੁਛ ਜ਼ਿਆਦਾ ਹੀ ਹੋ ਗਿਆ। ਟਰੈਕ ਮਸ਼ੀਨ ਦਾ ਹੋ ਗਿਆ ਖਰਾਬ ਜਮਾਂ, ਸਹੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਮੂਹਰੇ ਨਿਕਲ ਗਿਆ ਵਿੱਚ। ਹੁਣ ਕੰਮ ਦਾ ਫਤਿਹ ਆ, ਚੱਲਣਾ ਨਹੀਂਗਾ, ਪਰ ਬਾਈ ਨੂੰ ਕਹਿਦਾ ਮੈਂ ਕਿਹਾ ਬਾਈ ਯਾਰ ਹੁਣ ਤਾਂ ਚੱਲਦੇ ਆ ਘਰਾਂ ਨੂੰ, ਸਹੀ ਆ। ਟਰੈਕ ਆਊਗਾ ਹੁਣ ਕੱਲ੍ਹ ਨੂੰ ਪਾਵਾਂਗੇ, ਫੇਰ ਕੰਮ ਚਲਾਵਾਂਗੇ। ਕੰਮ ਚੱਲੀ ਜਾਂਦਾ ਜੀ ਵਧੀਆ। ਮਿੱਟੀ ਇੱਧਰ ਤਾਂ ਮਗਰ ਤਾਂ ਕਰਤੀ ਸੀ ਸਫਾਈ ਸਾਰੇ, ਤੇ ਉਹ ਰਹਿ ਗਈ ਸੀ ਮਗਰ ਮਗਰ ਸਾਰੀ ਦੂਜੀ ਸਾਈਡ। ਉਧਰ ਦੀ ਲਿਆਉਣੀ ਸੀ ਮਸ਼ੀਨ ਰੋਡ ਦੇ ਉੱਪਰ ਦੀ, ਪਰ ਹੁਣ ਰੋਡ ਤੇ ਲਿਆ ਨਹੀਂ ਸਕਦੇ। ਜੇ ਰੋਡ ਤੇ ਲੈ ਗਿਆ ਜਮਾਂ ਹੀ, ਫਿਰ ਤਾਂ ਕੰਮ ਗਲਤ ਹੋ ਜਾਣਾ ਜਮਾਂ ਹੀ, ਵਿਚਾਲੇ ਖੜ੍ਹਾ ਨਹੀਂ ਸਕਦੇ। ਬਸ ਆਪਣੀ ਆਹ ਸਾਈਡ ਹੀ ਰਹਿ ਗਈ ਪੂਰਨ ਵਾਲੀ, ਤੇ ਕੱਲ੍ਹ ਨੂੰ 11 ਕੁ ਵਜੇ ਕਹਿੰਦੇ ਸੀ ਪਾ ਜਾਂਗੇ ਨਵਾਂ। ਇਹ ਤੋਂ ਬਾਅਦ ਸ਼ਾਮ ਤੱਕ ਫਿਰ ਕਰ ਦਾਂਗੇ ਡਨ। ਬਾਕੀ ਟਰੱਕ ਵੀ ਆਉਂਦੇ ਆ ਮਿੱਟੀ ਦੇ, ਤੁਹਾਨੂੰ ਦਿਖਾਉਂਦੇ ਆ ਸਾਰਾ। ਲਓ ਵੀ ਮਿੱਤਰੋ, ਚੜ੍ਹਾ ਲਿਆ ਟਾਇਰ ਆਪਾਂ ਨਿਊ, ਪੁਰਾਣਾ ਲੱਦੀ ਜਾਂਦੇ ਆ, ਸਹੀ ਏਜੰਸੀ ਚੋਂ ਆਏ ਸੀ ਤੇ ਨਵਾਂ ਕਰਤਾ ਡਨ। ਚੈੱਕ ਕਰੋ, ਕਹਿੰਦੇ ਸਿਰਾ ਗੱਲਬਾਤ ਹੋਈ ਪਈ ਹੈ ਕਹਿੰਦੇ। ਆਹ ਕਿਵੇਂ ਅੱਗ ਜਿਹੀ ਲੱਗੀ ਹੁੰਦੀ ਆ ਇਹ? ਆਹ ਕਿਵੇਂ ਮੈਂ ਕਿਹਾ ਅੱਗ ਜਿਹੀ ਲੱਗੀ ਹੁੰਦੀ ਆ। ਘੈਂਟ ਆ ਕਹਿੰਦੇ ਪੂਰੀ ਗੱਲਬਾਤ। ਕਹਿੰਦੇ ਪੱਥਰ ਚੋਂ ਨਹੀਂ ਮੋੜਨੀ, ਉਵੇਂ ਹੀ ਖੜੇ, ਮੰਨ ਲਾ ਉਵੇਂ ਨਹੀਂ ਘੁਕਾਉਣੀ, ਚੱਕ ਕੇ ਕਹਿੰਦੇ ਮੋੜ ਸਕਦੇ ਆ, ਤਾਂ ਹੁੰਦਾ ਕੰਮ ਖਰਾਬ। ਕਰਦੇ ਆ ਕੇਅਰ ਹੁਣ ਇਹਦੀ, ਸਹੀ ਆ। ਬਾਕੀ ਡਨ ਆ, ਦਿਖਾਉਂਦੇ ਤੁਹਾਨੂੰ ਟਰੱਕ। ਇਹ ਤੋਂ ਬਾਅਦ ਚ ਉਹ ਬਸ ਚੱਲੇ, ਵਿੱਕੀ ਹੋਰੀਂ ਆ ਗਏ ਆ ਤੇਲ ਲੈ ਕੇ, ਤੇ ਚੱਲੇ ਆ ਬਸ ਟਰੱਕ ਲੈ ਕੇ ਤੇ ਮਿੱਟੀ ਪਾ ਕੇ, ਤੇ ਫਿਰ ਆਪਾਂ ਕਰਦੇ ਆ ਡਨ ਇਧਰੋਂ। ਕਰ ਗਿਆ ਲੋਡ, ਸੈੱਟ ਕਰ ਗਿਆ ਮਸ਼ੀਨ ਨੂੰ, ਤੇ ਹੁਣ ਆਪਾਂ ਝੱਗੀਆਂ ਝੁੱਗੀਆਂ ਕੱਸ ਲਈਆਂ, ਸਹੀ ਆ, ਕਰਦੇ ਆ ਕੰਮ ਡਨ। ਤੇ ਤੁਹਾਨੂੰ ਦਿਖਾਉਂਦੇ ਆ ਘਰ ਦਾ ਸਮਾਨ ਲਾਹੁਣ ਆਇਆ, ਲੰਬਰ ਆਏ ਆ, ਲੱਕੜ ਦਾ ਸਮਾਨ। ਅੱਜ ਆਪਾਂ ਕਰ ਦੇਣਾ ਡਨ, ਸਹੀ ਆ, ਤੁਹਾਨੂੰ ਦਿਖਾਉਂਦੇ ਆ। ਉਹ ਖੜਾ ਟਰੱਕ, ਸਹੀ ਆ। ਤੇ ਘੁੱਗੀ ਵੀ ਆਪਾਂ ਮਾਰਤੀ ਆ। ਦੇਖੋ ਸਾਈਨ ਆਪਣੇ, ਇਹ ਚੈਨ ਵਾਲਾ ਸੀਗਾ ਸਮਾਨ ਸਾਰਾ, ਉਹਨਾਂ ਨੇ ਲਿਖਿਆ ਇੱਥੇ, ਲਿਖ ਲਿਖਾਈ ਸਾਰੀ ਕੀਤੀ ਆ। ਘੁੱਗੀ ਘਾਗੀ ਮਾਰ ਕੇ ਆਪਾਂ ਕਰਤਾ ਡਨ, ਤੋਰਤਾ ਉਹਨੂੰ। ਤੇ ਹੁਣ ਉਹ ਲੰਬਰ ਲਾਹੁੰਦਾ, ਤੁਹਾਨੂੰ ਦਿਖਾਉਂਦੇ ਆ ਟਰੱਕ, ਠੀਕ ਆ। ਤੇ ਆਹ ਆਪਣਾ ਰਹਿ ਗਿਆ ਕੰਮ ਮਿੱਟੀ ਦਾ ਥੋੜ੍ਹਾ ਜਿਹਾ ਹੀ, ਉਹ ਸੰਨ ਰਹਿ ਗਿਆ ਜਿੱਥੇ ਪਾਈਪਾਂ ਹੀ ਦਿਖੀ ਜਾਂਦੀਆਂ। ਤੇ ਇਹ ਵੀ ਆਪਾਂ ਕਰ ਦੇਣਾ ਡਨ ਡਨ ਅੱਜ। ਮੌਸਮ ਵੀ ਉੱਤੋਂ ਚੇਂਜ ਹੋ ਗਿਆ ਕਹਿੰਦੇ, ਮੀਂਹ ਦਾ ਬਣ ਗਿਆ ਪੂਰਾ। ਆਹ ਡਨ ਰਹਿ ਗਿਆ ਆਪਣਾ, ਟਰੱਕ ਆਈ ਜਾਂਦੇ ਆ, ਚਾਰਾਂ ਕੁ ਟਰੱਕਾਂ ਦਾ ਮਸਲਾ ਰਹਿ ਗਿਆ। ਇਹ ਹੋ ਗਿਆ ਤੇ ਆਪਾਂ ਕਰਕੇ ਡਨ ਤੇ ਨਿਬੇੜ ਦੇਣਾ ਅੱਜ, ਤੇ ਕੱਲ੍ਹ ਨੂੰ ਇਹਨਾਂ ਨੇ ਕੰਮ ਚਲਾ ਦੇਣਾ ਇੱਥੇ।
ਤੁਹਾਨੂੰ ਦਿਖਾਉਂਦੇ ਇੱਧਰੋਂ ਅੱਗੇ ਕਾਰਵਾਈ ਕੀ ਬਣਦੀ ਹੈ। ਲਓ ਜੀ, ਬੱਜਰੀ ਵਾਲਾ ਟਰੱਕ ਵੀ ਆ ਗਿਆ ਕਹਿੰਦੇ। ਲੰਬਰ ਹਾਲੇ ਵਿੱਚੋਂ ਚੱਕਿਆ ਨਹੀਂ ਤੇ ਬੱਜਰੀ ਵਾਲਾ ਟਰੱਕ ਪਹਿਲਾਂ ਆ ਗਿਆ। ਹੁਣ ਥੋੜ੍ਹਾ ਜਿਹਾ ਔਖਾ ਹੋਣਗੇ, ਫੇਰ ਹੀ ਬੱਜਰੀ ਪੈਣੀ ਆ ਥੱਲੇ, ਚੱਕਿਆ ਹੋਊਗਾ ਤਾਂ ਸਮਾਨ। ਉਸੇ ਨੇ ਸਮਾਨ ਚੱਕਣਾ, ਉਹ ਤਾਂ ਉਹ ਲੰਬਰ ਰੱਖੂਗਾ, ਫੇਰ ਚੱਕੂਗਾ। ਓਨਾ ਟਾਈਮ ਵੇਖੋ ਵੇਟ ਕਰਦਾ ਤਾਂ ਬਾਈ, ਪੁੱਛਦੇ ਆ ਕੀ ਕਹਿੰਦਾ। ਦੇਖਦੇ ਆ, ਤੁਹਾਨੂੰ ਬੱਜਰੀ ਪਾਉਂਦਾ ਵੀ ਦਿਖਾਉਂਦੇ ਆ। ਸਿਰਾ ਕਰਾ ਕੇ ਜਾਊ ਜਮਾਂ ਕੰਮ। ਕਰੋ ਚੈੱਕ ਕਹਿੰਦੇ। ਕਿਉਂ ਮੰਨਦੇ ਆ, ਕਰਾਉਂਦੇ ਆ ਕਿ ਸਿਰਾ ਨਹੀਂ? ਉਹ ਲਓ, ਇੱਕ ਮਿੱਟੀ ਵਾਲਾ ਟਰੱਕ ਵੀ ਕਹਿੰਦਾ ਆਪਣੇ ਵਾਲਾ ਪੁੱਛ ਗਿਆ। ਬਾਬਾ ਵੀ ਹੱਸਣ ਡਿਆ ਵੀ ਇਹ ਕੀ ਬਣ ਗਿਆ। ਉਹ ਉਧਰ ਵੀ ਲੱਦੀ ਜਾਂਦੇ, ਕਰੋ ਚੈੱਕ ਬੱਜਰੀ ਪਾਉਂਦੇ। ਉਹ ਕੰਧ ਤੱਕ ਪੈਣੀ ਆ। ਦੋ ਟਰੱਕਾਂ ਦਾ ਮਸਲਾ, ਪਹਿਲਾ ਆ ਗਿਆ, ਦੂਜਾ ਬਾਅਦ ਚ ਕੱਲ੍ਹ ਨੂੰ ਸ਼ਾਇਦ ਸੁਬਾਹ ਜਾਂ ਸ਼ਾਮ ਨੂੰ ਆਊਗਾ। ਦੋਵਾਂ ਡਨ, ਉਹਨੂੰ ਆ ਚੱਕ ਲਾਂਗੇ, ਇਹਦੇ ਥੱਲੇ ਥੱਲੇ ਫਿਰ ਸਾਰੇ ਵਿਛਾ ਦੇਣਗੇ ਉਹ। ਸਹੀ ਆ। ਇੱਧਰ ਸਾਰੇ ਕਿਤੇ ਉਹ 4-4, 5-5 ਇੰਚ। ਦੇਖੋ ਬਜਰੀ ਪਾਉਂਦੇ ਹੋਏ। ਸਿਰਾ ਕੰਮ ਆ ਨਾ। ਲਓ ਵੀ ਮੁੰਡਿਓ, ਕਰੋ ਚੈੱਕ ਕਹਿੰਦੇ। ਲੰਬਾਈ ਕਹਿੰਦੇ ਇਹਦੀ 70 ਫੀਟ ਤੱਕ ਆ ਗਿਆ ਕਹਿੰਦੇ। ਬੱਜਰੀ ਤਾਂ ਕਹਿੰਦੇ ਇੰਨੇ ਕੁ ਸੰਨ 'ਚ ਹੀ ਆ ਗਈ ਇੱਕ ਟਰੱਕ। ਘੱਟੋ ਘੱਟ ਤਿੰਨ ਤੋਂ ਚਾਰ ਟਰੱਕ ਪੈਣਗੇ। ਬਾਈ ਤਾਂ ਕਹਿੰਦੇ ਦੋ ਟਰੱਕਾਂ ਨਾਲ ਸਰ ਜੂ, ਪਰ ਨਹੀਂ, ਇਹ ਤਾਂ ਦੋ ਕਮਰਿਆਂ 'ਚ ਹੀ ਆਈ ਆ ਪੂਰੀ ਮਸਾਂ। ਤਿੰਨ ਟਰੱਕ ਪੈਣਗੇ ਘੱਟੋ ਘੱਟ ਬਾਬੇ। ਆਹ ਕਰੋ ਤੁਸੀਂ, ਸਿਰਾ ਗੱਲਬਾਤ ਆ ਨਾ। 70 ਫੁੱਟ ਤੱਕ ਆ ਗਿਆ ਕਹਿੰਦੇ। ਐਂ ਸਾਰਾ ਚੱਕ ਲੈਣਾ ਆਪਾਂ ਤੇ ਨਵਾਂ ਇਹਨਾਂ ਨੇ ਰੱਖ ਜਾਣਾ, ਆਹ ਚੱਕ ਕੇ ਲੈ ਜਾਣਾ। ਆਹ ਪੌੜੀਆਂ ਵਾਲੀ ਜਗ੍ਹਾ, ਉੱਥੋਂ ਪੌੜੀਆਂ ਆਉਣਗੀਆਂ ਥੱਲੇ ਤੱਕ ਐਂ। ਇੱਥੇ ਤਾਂ ਪੱਥਰ ਲੱਗ ਗਏ ਨਾ, ਉਹਦਾ ਪਾਣੀ ਸਾਰਾ ਸੰਪ 'ਚ ਆ, ਪੈ ਗਈ ਜੀ ਬਾਹਰ ਸਾਰਾ। ਮਿੱਟੀ ਦੇ ਵੀ ਦੋ ਟਰੱਕ ਲਾ ਗਏ ਮੇਰੇ ਵੀਰੋ, ਪਰ ਮੈਂ ਆਹ ਕੰਮਾਂ 'ਚ ਹੀ ਰਹਿ ਗਿਆ। ਉਹ ਬਾਈ ਇਕੱਲਾ ਸੀ ਵਿਚਾਰਾ, ਉਹ ਕਹਿੰਦਾ ਬਾਈ ਯਾਰ ਸੰਗਲ ਪਵਾ ਦੇ, ਕਹਿੰਦਾ ਮੈਂ ਇਕੱਲਾ ਕਿੱਧਰ ਉੱਤੇ ਥੱਲੇ ਚੜੂੰਗਾ। ਮੈਂ ਪਵਾ ਦਿੰਨੇ ਭਰਾਵਾ, ਵਿਹਲੇ ਆ। ਕਰੋ ਚੈੱਕ। ਉਹ ਰਹਿ ਗਿਆ ਇੱਕ ਹੀ ਹੁਣ, ਖਲਾਰਾ ਹੀ ਬਹੁਤ ਪਿਆ ਸੀ। ਲਓ ਵੀ ਕਹਿੰਦੇ ਦੂਜਾ ਟਰੱਕ ਆ ਗਿਆ। ਸਹੀ ਆ ਨਾ, ਆਈ ਜਾਂਦੇ, ਤਿੰਨ ਟਰੱਕ ਪੈਣਗੇ। ਬਾਈ ਨੂੰ ਮੈਂ ਆਖਿਆ ਸੀ, ਮੈਂ ਕਿਹਾ ਬੱਜਰੀ ਥੋੜ੍ਹੀ ਮੋਟੀ ਮੰਗਾ ਲਾ, ਕਹਿੰਦਾ ਨਹੀਂ ਚੱਲੋ ਇਹ। ਮੈਂ ਕਿਹਾ ਵੀ ਠੀਕ ਆ ਫਿਰ। ਆਹ ਘਰ ਤਿਆਰ ਕਰੀ ਜਾਂਦੇ ਆਪਾਂ, ਇਹ ਤੁਹਾਨੂੰ ਦਰਸ਼ਨ ਕਰਾਉਂਦੇ ਆ ਕੱਲ੍ਹ ਤੱਕ। ਹੁਣ ਲੰਚ ਟਾਈਮ ਹੋ ਗਿਆ, ਖਾ ਕੇ ਰੋਟੀ ਪ੍ਰਸ਼ਾਦਾ ਸਾਰਾ ਛਕ ਕੇ ਤੇ ਫੇਰ ਹੀ ਕਰਦੇ ਆ ਗੱਲ ਆਪਾਂ ਅਗਲੀ ਕਾਰਵਾਈ ਫੇਰ ਪਾਉਂਦੇ ਆ। ਜਾਂ ਤਿੰਨ ਕੁ ਟਰੱਕ ਬਸ ਆਉਣਗੇ ਹੋਰ, ਤੇ ਬਸ ਕਰਕੇ ਡਨ ਆਪਾਂ ਉਹ ਓਕੇ ਰਿਪੋਰਟਾਂ, ਫੇਰ ਆਪਾਂ ਨਿਕਲਦੇ ਆ ਇੱਥੋਂ ਤੇ ਦੂਜੀ ਜੌਬ ਤੇ ਚੱਲਦੇ ਆ। ਚੱਕ ਦੇ ਕੰਮ।
ਲੋ ਵੀ ਮਿੱਤਰੋ, ਆਹ ਟਰੱਕ ਨਾਲ ਫੁੱਲ ਹੋ ਜਾਣਾ ਕੰਮ। ਸਹੀ ਹੈ, ਸਹੀ ਆ। ਕਿਉਂ? ਆਹ ਸਾਡਾ ਰਹਿ ਗਿਆ ਬਸ, ਇੱਕ ਟਰੱਕ ਦਾ ਰਹਿ ਗਿਆ। ਆਹ ਚੱਕ ਕੇ ਆਪਾਂ ਰੱਖ ਦੇਣਾ ਉੱਥੇ, ਵੇਖਣਾ ਹੀ ਹੋ ਜਾਣਾ ਕੰਮ ਤਾਂ ਬਹੁਤ। ਦੂਜਾ ਟਰੱਕ ਆ ਗਿਆ ਬਜਰੀ ਦਾ, ਦੋ ਰੂਮਾਂ 'ਚ ਰਹਿ ਗਈ ਬਾਬੂ ਵਾਲੀ। ਇੱਕ ਟਰੱਕ ਹੋਰ ਆਊਗਾ, ਚਾਰ ਟਰੱਕ ਪਏ ਨੇ ਮਿੱਤਰੋ ਇੱਥੇ ਸਾਡੇ। ਓਕੇ ਆ। ਲਓ ਵੀ ਦੋਸਤੋ, ਲਾਸਟ ਟਰੱਕ ਹੀ ਆ ਕਹਿੰਦੇ ਆ। 6:30 ਦਾ ਸਮਾਂ ਹੋ ਗਿਆ, 7 ਵਜੇ ਤੱਕ ਹੀ ਕਰਨਾ ਹੁੰਦਾ ਆਪਾਂ। ਹੁਣ ਡਨ ਆ, ਸੁਬਾਹ ਹੀ ਆ ਕੇ ਚੱਕਾਂਗੇ, ਇੱਕ ਚੱਕ ਲੈਨੇ ਆ ਤੇ ਬਸ ਲਾ ਕੇ ਟਰੱਕ ਨੂੰ ਚੱਲਦੇ ਆ ਘਰਾਂ ਨੂੰ। ਇੱਧਰ ਪੰਗਾ ਹੋਰ ਪਾ ਗਏ, ਇੱਧਰ ਕਹਿੰਦੇ 3-3 ਫੁੱਟ ਹਲੇ ਹੋਰ ਪੱਟਣਾ, ਪਾਈਪ ਪਾਉਣੀ ਹੈ ਬਿਜਲੀ ਵਾਲੀ ਤਾਰ। ਮੈਂ ਕਿਹਾ ਚਲੋ ਉਹ ਤਾਂ ਨਿਬੇੜਤਾ ਹੀ ਕੰਮ, ਬਹੁਤ ਔਖਾ ਨਿਬੇੜਿਆ। ਚਲੋ ਵੇਖਦੇ ਆ ਕੱਲ੍ਹ ਨੂੰ ਬਾਈ ਆਊਗਾ ਆਪ, ਕੀ ਆਂਦਾ ਦੇਖਦੇ ਆ। ਬਾਕੀ ਸਾਰਾ ਡਨ ਆ ਤੇ ਕੱਲ੍ਹ ਨੂੰ ਗ੍ਰੇਡ ਗਰੂਡ ਕਰਾਂਗੇ, ਤੁਹਾਨੂੰ ਦਿਖਾਵਾਂਗੇ ਫਿਰ। ਥੱਲੇ ਬਜਰੀ ਪੈ ਗਈ ਸਾਰੇ, ਓਕੇ ਹੋ ਗਿਆ। ਥੱਲੇ ਕੰਮ ਚੱਲਦਾ ਹੋ ਗਿਆ, ਕੱਲ੍ਹ ਨੂੰ ਇਹ ਵੀ ਕੰਮ ਚਲਾਉਣਗੇ, ਤੁਹਾਨੂੰ ਇਹ ਵੀ ਦਿਖਾਵਾਂਗੇ, ਸ਼ੁਰੂਆਤ ਕਰਨਗੇ। ਤੇ ਮਿਲਦੇ ਆ ਕੱਲ੍ਹ ਨੂੰ ਮਿੱਤਰੋ ਫਿਰ। ਲਵ you ਸਾਰਿਆਂ ਨੂੰ।